ਇਹ ਪਰਮਪਿਤਾ ਪਰਮਾਤਮਾ Bhagwan Valmiki Maharaj ਜੀ ਦੀ ਪਾਵਨ ਤੇ ਪ੍ਰਗਟ ਦਿਵਸ ਜਿਹੜਾ 7 ਅਕਤੂਬਰ ਨੂੰ ਮਨਾਇਆ ਜਾ ਰਿਹਾ। 6 ਅਕਤੂਬਰ ਨੂੰ ਵਿਸ਼ਾਲ ਤੇ ਭਵਯ Shobha Yatra ਸ਼੍ਰੀ ਰਾਮ ਚੌਂਕ ਤੋਂ 36ਵੀਂ Shobha Yatra ਦਾ ਸ਼ੁਭ ਆਰੰਭ ਕੀਤਾ ਜਾਏਗਾ, ਜਿਹਦੇ ਵਿੱਚ ਪੰਜਾਬ ਦੇ ਸਾਰੇ ਕੈਬਨਿਟ ਮੰਤਰੀ ਔਰ ਸਾਰੀਆਂ ਪਾਰਟੀਆਂ ਦੇ ਜਿਹੜੇ ਮੁੱਖ ਅਹੁਦੇਦਾਰ ਨੇ, ਉਹ ਸਾਰੇ ਇੱਥੇ ਸ਼ਾਮਿਲ ਹੋ ਕੇ ਪਰਮਾਤਮਾ ਦਾ ਆਸ਼ੀਰਵਾਦ ਲੈਣਗੇ। ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ Jalandhar ਦੇ ਡਿਪਟੀ ਕਮਿਸ਼ਨਰ ਦੇ ਨਾਲ ਬੈਠਕ ਹੋਈ, ਜਿਹਦੇ ਵਿੱਚ ਹਰ ਇੱਕ ਅਦਾਰਿਆਂ ਦੇ ਅਫਸਰ ਸਾਹਿਬਾਨ ਡੀਸੀ ਸਾਹਿਬ ਨੇ ਬੁਲਾਏ ਸੀਗੇ। ਉਹ ਸਾਰਿਆਂ ਦੀ Shobha Yatra ਜੋ ਜੋ ਡਿਊਟੀ ਹੈ, ਇਲੈਕਟ੍ਰੀਸਿਟੀ ਲਗਾ ਲਓ ਜਾਂ ਕਾਰਪੋਰੇਸ਼ਨ ਲਗਾ ਲਓ, ਸਾਰਿਆਂ ਨੂੰ ਉਹਨਾਂ ਨੇ ਡਿਊਟੀਆਂ ਸੌਂਪ ਦਿੱਤੀਆਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਾਇਆ ਕਿ ਇਸ ਵਾਰ ਦੀ Shobha Yatra ਦੇ ਵਿੱਚ ਪੂਰੇ ਇੰਤਜ਼ਾਮ, ਪੁਖਤਾ ਇੰਤਜ਼ਾਮ ਕੀਤੇ ਜਾਣਗੇ।
ਕੀ ਇਹ ਤੁਹਾਡੇ ਅਲੱਗ-ਅਲੱਗ ਜਥੇਬੰਦੀਆਂ ਵੀ ਪਹੁੰਚੀਆਂ ਸੀ, ਕੀ ਕੀ ਮੰਗ ਸੀ ਮੇਨ, ਜਿਹੜੀ Shobha Yatra ਦੇ ਵਿੱਚ ਪ੍ਰੋਬਲਮ ਆਉਂਦੀ ਹੈ?
ਸਾਡੀ ਮੇਨ ਮੰਗ ਸੀ ਸਿਰਫ ਇਹ ਕਿ ਸਾਨੂੰ ਟ੍ਰੈਫਿਕ ਦੀ ਹਰ ਵਾਰੀ ਸਮੱਸਿਆ ਆਉਂਦੀ ਹੈ। ਉਹ ਅਸੀਂ ਇਸ ਲਈ ਕਿਹਾ ਕਿ ਜਿਹੜੀ ਸਟਰੀਟ Shobha Yatra ਦੇ ਵਿੱਚ ਆਉਂਦੀਆਂ ਨੇ, ਗਲੀਆਂ ਆਉਂਦੀਆਂ, ਉਹ 'ਚੋਂ ਕਾਫੀ ਟ੍ਰੈਫਿਕ ਨਿਕਲਦੀ ਹੈ। ਉਹ ਅਸੀਂ ਉਹਨਾਂ ਨੂੰ ਕਿਹਾ ਇਸ ਵਾਰੀ ਕਿੱਥੋਂ ਰੱਸੀਆਂ ਲਗਾ ਕੇ ਉਹ Shobha Yatra ਰੂਟ ਇੱਕ ਸਾਈਡ ਕਰਕੇ, ਵਨ ਵੇ ਕਰਕੇ ਕੀਤਾ ਜਾਵੇ, ਤਾਂ ਕਿ ਸਾਨੂੰ Shobha Yatra ਵਿੱਚ ਕੋਈ ਪਰੇਸ਼ਾਨੀ ਨਾ ਆ ਸਕੇ।
ਤੁਹਾਡੇ ਵੱਲੋਂ ਇੱਕ ਲੋਕਾਂ ਸੰਗਤ ਨੂੰ ਅਪੀਲ ਵੀ ਕੀਤੀ ਗਈ ਹੈ, ਜੋ ਸਵਾਗਤ ਮੰਚ ਲਗਾਏ ਜਾਂਦੇ ਨੇ ਉੱਥੇ Bhagwan Valmiki Maharaj ਜੀ ਦੇ ਕਿਹੜੇ ਭਜਨ ਲਗਾਏ ਜਾਣ, ਗਾਣੇ ਨਾ ਲਗਾਏ।
ਉਹ ਅਸੀਂ ਅਪੀਲ ਵੀ ਕਰਾਂਗੇ ਔਰ ਨੰਬਰ 2 ਅਸੀਂ ਅਖਬਾਰਾਂ 'ਚ ਇਸ਼ਤਿਹਾਰ ਵੀ ਦੇਵਾਂਗੇ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਫਿਰ ਅਪੀਲ ਕਰਦੇ ਹਾਂ ਕਿ ਪਰਮਪਿਤਾ ਪਰਮਾਤਮਾ ਦਾ ਜਿਹੜਾ ਤਿਉਹਾਰ ਹੈ, ਆਪਾਂ ਬਹੁਤ ਹੀ ਸ਼ਰਧਾ ਪੂਰਵਕ ਧਾਰਮਿਕ ਤਰੀਕੇ ਨਾਲ ਮਨਾਈਏ ਔਰ ਜੋ ਸਵਾਗਤੀ ਮੰਚ ਸਟੇਜਾਂ ਦੇ ਉੱਪਰ ਆਪਾਂ ਕੋਈ ਵੀ ਹੁੱਲੜਬਾਜ਼ੀ ਜਿਹੜਾ ਸੌਂਗ ਨਾ ਲਗਾਈਏ, ਸਿਰਫ ਪਰਮਪਿਤਾ ਪਰਮਾਤਮਾ Bhagwan Valmiki Maharaj ਜੀ ਦੇ ਭਜਨ ਲਗਾਈਏ, ਤਾਂ ਕਿ ਆਪਾਂ Shobha Yatra ਨੂੰ ਬਹੁਤ ਹੀ ਧਾਰਮਿਕ ਤਰੀਕੇ ਨਾਲ ਕੱਢ ਸਕੀਏ।
ਬਿਲਕੁਲ ਜੀ, ਅੱਜ Bhagwan Valmiki ਜੀ ਦੇ ਪ੍ਰਗਟ ਉਤਸਵ ਜੋ ਕਿ ਇਸ ਸਾਲ 7 ਅਕਤੂਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਨਾਲ 6 ਅਕਤੂਬਰ ਨੂੰ ਵਿਸ਼ਾਲ ਜਿਹੜੀ Shobha Yatra ਉਹ ਵੀ ਕੱਢੀ ਜਾਵੇਗੀ। ਉਸ ਨਾਲ ਕਾਫੀ ਤਮਾਮ ਜਿਹੜੇ ਜਥੇਬੰਦੀਆਂ ਨੇ ਜਾਂ ਸਮਾਜ ਦੇ ਅਹੁਦੇਦਾਰ ਨੇ, ਸਾਡੇ ਸੀਨੀਅਰ ਅਧਿਕਾਰੀਗਣ ਨੇ, ਸਾਡੇ ਸੀਨੀਅਰ ਜਿਹੜੇ ਪੋਲੀਟੀਕਲ ਰੈਪਸ ਨੇ, ਮੇਅਰ ਸਾਹਿਬ ਵੀ ਅੱਜ ਇੱਥੇ ਮੌਜੂਦ ਸੀਗੇ। ਸਾਡੇ ਜਿਹੜੇ ਪੰਜਾਬ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਚੰਦਨ ਗਰੇਵਾਲ ਜੀ, ਉਹ ਵੀ ਇੱਥੇ ਆਏ ਸੀ। ਉਹਨਾਂ ਨਾਲ ਅਸੀਂ ਇਹ ਮੀਟਿੰਗ ਕੀਤੀ ਹੈ। ਤਮਾਮ ਸਾਡੇ ਮਹਿਕਮਿਆਂ ਦੇ ਅਧਿਕਾਰੀਗਣਾਂ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਬਹੁਤ ਹੀ ਚੰਗੀ ਤਰ੍ਹਾਂ ਇਸ ਉਤਸਵ ਦੀ ਜਿਹੜੀ ਤਿਆਰੀਆਂ ਅਸੀਂ ਕਰਨੀ ਹੈ ਤਾਂ ਕਿ ਸਮਾਜ ਦੇ ਹਰ ਵਰਗ ਦੇ ਲੋਕ ਇਸ ਉਤਸਵ ਦੇ ਵਿੱਚ ਸ਼ਾਮਲ ਹੋ ਸਕਣ ਤੇ ਬੜੀ ਧੂਮਧਾਮ ਨਾਲ ਜਿਹੜਾ ਪ੍ਰਗਟ ਉਤਸਵ ਹੈ ਉਹ ਮਨਾਇਆ ਜਾ ਸਕੇ।
ਕੀ ਜਥੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜੋ ਪਿਛਲੇ ਸਾਲ ਪ੍ਰੋਬਲਮ ਆਈ, ਕੀ ਪ੍ਰੋਬਲਮਾਂ ਦੱਸੀਆਂ ਗਈਆਂ? ਟ੍ਰੈਫਿਕ ਨੂੰ ਲੈ ਕੇ ਬੜੇ ਸਵਾਲ ਚੱਕੇ ਜਾਂਦੇ ਸੀ।
ਟ੍ਰੈਫਿਕ ਨੂੰ ਲੈ ਕੇ, ਰੂਟ ਮੈਪ ਨੂੰ ਲੈ ਕੇ, ਸੜਕ ਦੀ ਵਿਵਸਥਾ ਨੂੰ ਲੈ ਕੇ ਜਿਹੜੇ ਹੈ ਸਾਨੂੰ ਤਰੁੱਟੀਆਂ ਜਿਹੜੀ ਸਾਨੂੰ ਦੱਸੀਆਂ ਗਈਆਂ, ਉਹਨਾਂ ਨੂੰ ਇਹ ਆਸ਼ਵਸਤ ਕੀਤਾ ਗਿਆ ਕਿ ਪੁਲਿਸ ਅਤੇ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਆਉਣ ਵਾਲੇ ਦਿਨ ਆ, ਆਲਰੇਡੀ ਅਸੀਂ ਇੱਕ ਮੀਟਿੰਗ ਪਿੱਛੇ ਵੀ ਅਧਿਕਾਰੀਆਂ ਦੀ ਕਰ ਚੁੱਕੇ ਹਾਂ, ਉਹਨਾਂ ਨੂੰ ਆਲਰੇਡੀ ਅਸੀਂ ਨਿਰਦੇਸ਼ ਦਿੱਤੇ ਹੋਏ ਆ। ਅੱਜ ਹੋਰ ਜਿਹੜੀ ਸਖਤੀ ਨਾਲ ਇਹ ਗੱਲ ਕਹੀ ਗਈ ਹੈ ਕਿ ਲੋਕਾਂ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਸ਼ੇਅਰ ਕੀਤੀ ਜਾਵੇ। ਕੋਈ ਵੀ ਤਰੁੱਟੀ ਹੈ ਜੇ ਤੁਹਾਨੂੰ ਪਾਈ ਜਾਂਦੀ, ਤੁਹਾਨੂੰ ਪਤਾ ਪਿਛਲੇ ਦਿਨਾਂ ਕਾਫੀ ਭਾਰੀ ਵਰਖਾ ਨਾਲ ਕਾਫੀ ਸੜਕਾਂ ਦਾ ਇਨਫਰਾਸਟ੍ਰਕਚਰ ਨੁਕਸਾਨ ਆਇਆ, ਉਸ ਨੂੰ ਤੁਰੰਤ ਠੀਕ ਕਰ ਲਿਆ ਜਾਵੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਜਾਂ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਜਿਹੜਾ ਨਾ ਕਰਨਾ।